ਇਹ ਭਰਾ ਸਾਡਾ ਮੈਡਲ ਜਿੱਤ ਕੇ ਲਿਆਇਆ ਵਾ, ਆਪਣੇ ਲਈ ਨਹੀਂ, ਸਾਡੇ ਸਾਰਿਆਂ ਲਈ। ਸਾਨੂੰ ਫਖਰ ਮਹਿਸੂਸ ਹੋਣਾ ਚਾਹੀਦਾ ਭਲੇ ਪਿੰਡ ਵਾਲਿਆਂ ਨੂੰ।
ਨਾਮ ਹੈ ਤੁਹਾਡਾ, ਅੱਜ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਲਾਲਜੀਤ ਸਿੰਘ ਹੈ ਜੀ ਅਤੇ ਮੈਂ ਵੇਟ ਲਿਫਟਿੰਗ ਦਾ ਪਲੇਅਰ ਹਾਂ।
ਹੂੰ ਹੂੰ
ਅਤੇ ਜਿੱਦਾਂ ਹੁਣ ਆਪਣੀਆਂ ਵਰਲਡ ਗੇਮਾਂ ਹੋਈਆਂ ਸੀਗੀਆਂ, ਮਾਸਟਰ ਵਰਲਡ ਚੈਂਪੀਅਨਸ਼ਿਪ ਹੋਈ ਸੀ।
ਕਿੱਥੇ ਹੋਈ ਹੈ?
ਇਹ ਆਪਣੀਆਂ ਹੋਈਆਂ ਜੀ ਆਸਟ੍ਰੇਲੀਆ, ਕੁਈਨਜ਼ਲੈਂਡ, ਉੱਥੇ ਆਪਣਾ ਗੋਲਡ ਕੋਸਟ, ਉੱਥੇ ਆਪਣਾ ਵਰਲਡ ਕੱਪ ਹੋਇਆ ਜੀ ਅਤੇ ਉੱਥੇ ਮੈਂ ਪਾਰਟੀਸਪੇਟ ਕੀਤਾ ਅਤੇ ਪਾਰਟੀਸਪੇਟ ਤੋਂ ਆਪਣਾ ਕਰਨ ਦੇ ਨਾਲ ਆਪਣਾ ਗੋਲਡ ਮੈਡਲ ਲੈ ਕੇ ਆਇਆ ਅਤੇ ਅੱਜ ਮੈਂ ਉੱਥੋਂ ਪਿੰਡ ਪਹੁੰਚਿਆ।
ਹੂੰ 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 ਹੂੰ
ਇਹ 'ਤੇ ਕੱਟ ਕਰਿਓ।
ਨਾਮ ਹੈ ਤੁਹਾਡਾ, ਅੱਜ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਲਾਲਜੀਤ ਸਿੰਘ ਹੈ ਜੀ ਅਤੇ ਮੈਂ ਵੇਟ ਲਿਫਟਿੰਗ ਦਾ ਪਲੇਅਰ ਹਾਂ।
ਹੂੰ ਹੂੰ
ਅਤੇ ਜਿੱਦਾਂ ਹੁਣ ਆਪਣੀਆਂ ਵਰਲਡ ਗੇਮਾਂ ਹੋਈਆਂ ਸੀਗੀਆਂ, ਮਾਸਟਰ ਵਰਲਡ ਚੈਂਪੀਅਨਸ਼ਿਪ ਹੋਈ ਸੀ।
ਕਿੱਥੇ ਹੋਈ ਹੈ?
ਇਹ ਆਪਣੀਆਂ ਹੋਈਆਂ ਜੀ ਆਸਟ੍ਰੇਲੀਆ, ਕੁਈਨਜ਼ਲੈਂਡ, ਉੱਥੇ ਆਪਣਾ ਗੋਲਡ ਕੋਸਟ, ਉੱਥੇ ਆਪਣਾ ਵਰਲਡ ਕੱਪ ਹੋਇਆ ਜੀ ਅਤੇ ਉੱਥੇ ਮੈਂ ਪਾਰਟੀਸਪੇਟ ਕੀਤਾ ਅਤੇ ਪਾਰਟੀਸਪੇਟ ਤੋਂ ਆਪਣਾ ਕਰਨ ਦੇ ਨਾਲ ਆਪਣਾ ਗੋਲਡ ਮੈਡਲ ਲੈ ਕੇ ਆਇਆ ਅਤੇ ਅੱਜ ਮੈਂ ਉੱਥੋਂ ਪਿੰਡ ਪਹੁੰਚਿਆ।
ਹੂੰ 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 ਹੂੰ
ਇਹ 'ਤੇ ਕੱਟ ਕਰਿਓ।
ਕਿਹੜੀ ਗੇਮ ਦੇ ਵਿੱਚੋਂ ਤੁਸੀਂ ਜਿੱਤ ਕੇ ਆਏ ਹੋ ਔਰ ਕਿੱਥੋਂ ਜਿੱਤ ਕੇ ਆਏ ਹੋ?
ਗੇਮ ਮੇਰੀ ਹੈਗੀ ਜੀ ਵੇਟ ਲਿਫਟਿੰਗ ਜੀ ਅਤੇ ਆਪਣੇ ਆਸਟ੍ਰੇਲੀਆ ਦੇ ਵਿੱਚ ਵਰਲਡ ਕੱਪ ਚੈਂਪੀਅਨਸ਼ਿਪ ਹੋਇਆ ਜੀ, ਜਿਹਦੇ ਵਿੱਚ ਕਾਫੀ ਕੰਟਰੀ ਖੇਡਣ ਆਈਆਂ ਸੀਗੀਆਂ, ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਹੂੰ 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 ਕਿੰਨੀ ਕਿੰਨੀਆਂ ਕੁ ਕੰਟਰੀਜ਼ ਦੇ ਲੋਕ ਸੀ ਜਿਹੜੇ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ ਉੱਥੇ?
ਉੱਨੀ ਕੰਟਰੀਆਂ ਸੀਗੀਆਂ ਜੀ।
ਅੱਛਾ ਜੀ।
ਹਾਂਜੀ।
ਕਿੰਨੇ weight 'ਚ ਖੇਡੇ ਤੁਸੀਂ?
ਮੈਂ ਨੱਬੇ ਕਿਲੋ weight ਦੇ ਵਿੱਚ ਗੋਲਡ ਮੈਡਲ ਹਾਸਿਲ ਕੀਤਾ।
ਓਕੇ। ਅੱਜ ਪਿੰਡ ਪਹੁੰਚੇ ਹੋ, ਪਰਿਵਾਰਕ ਮੈਂਬਰਾਂ ਨੇ, ਸੱਜਣਾ ਮਿੱਤਰਾਂ ਨੇ ਸਵਾਗਤ ਕੀਤਾ, ਕਿਵੇਂ ਦਾ ਮਹਿਸੂਸ ਹੋਇਆ?
ਪਿੰਡ ਪਹੁੰਚਦੇ ਨਾਲ ਜਿਸ ਤਰ੍ਹਾਂ ਉਹਨਾਂ ਦਾ ਸਵਾਗਤ ਕੀਤਾ, ਮੈਨੂੰ ਮਿਲੇ, ਬਹੁਤ ਹੀ ਖੁਸ਼ੀ ਹੋਈ ਕਿ ਜੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਜੋ ਫਸਟ ਟਾਈਮ ਇੱਦਾਂ ਜੋ ਮੇਰਾ ਸਵਾਗਤ ਕੀਤਾ ਅਤੇ ਬਹੁਤ ਹੀ ਅੱਛਾ ਲੱਗਾ।
ਹੂੰ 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 ਪਹਿਲਾਂ ਕਿੰਨੇ ਕੁ ਕੰਪੀਟੀਸ਼ਨ ਹੁਣ ਤੱਕ ਜਿੱਤ ਚੁੱਕੇ ਹੋ?
ਹੁਣ ਤੱਕ ਤਾਂ ਮੈਂ ਕਾਫੀ ਕੰਪੀਟੀਸ਼ਨ ਖੇਡ ਚੁੱਕਾ, ਅੱਠ ਦਸ ਨੈਸ਼ਨਲ ਖੇਡ ਚੁੱਕਾ ਅਤੇ ਆਪਣੇ ਆਲ ਇੰਡੀਆ ਪੁਲਿਸ ਗੇਮ ਦਸ ਬਾਰਾਂ ਕੰਪੀਟੀਸ਼ਨ ਉਹ 'ਚੋਂ ਮੈਡਲ ਲੈ ਚੁੱਕਾ ਜੀ।
ਹੂੰ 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 ਤਾਂ ਕੋਈ ਜੋਬ ਵੀ ਕਰਦੇ ਹੋ ਪਹਿਲਾਂ?
ਹਾਂਜੀ, ਮੈਂ ਪੰਜਾਬ ਪੁਲਿਸ ਵਿੱਚ ਏ ਐਸ I ਜੀ।
ਤਾਂ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅ, ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੇ ਜਾ ਰਹੇ ਆ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਆਪਣੇ ਸਿਹਤ ਵੱਲ ਜ਼ਿਆਦਾ ਧਿਆਨ ਰੱਖੋ, ਕਿਉਂਕਿ ਹੁਣ ਨਸ਼ੇ ਦੇ ਵਿੱਚ ਜੋ ਵੀ ਸਾਰੇ ਪੈ ਚੁੱਕੇ ਨੇ, ਇੱਦਾਂ ਤਾਂ ਜਵਾਨੀ ਖਤਮ ਹੀ ਆ।
ਹੂੰ ਹੂੰ
ਜੇ ਆਪਾਂ ਮਿਹਨਤ ਕਰਾਂਗੇ, ਵਧੀਆ ਖੁਰਾਕ ਖਾਵਾਂਗੇ ਅਤੇ ਆਪਣੀ ਸਿਹਤ ਜਿਹੜੀ ਆ, ਸਭ ਤੋਂ ਪਹਿਲਾਂ ਆਪਣੀ ਸਿਹਤ ਹੈ ਜੀ। ਜੇ ਆਪਣੀ ਸਿਹਤ ਆਪਣੀ ਸਹੀ ਰੱਖਾਂਗੇ ਤਾਂ ਆਪਾਂ ਸਭ ਕੁਛ ਕਮਾ ਲਿਆ।
ਹੂੰ
ਜੇ ਆਪਣੀ ਸਿਹਤ ਨਹੀਂ ਸਹੀ ਰਹੂਗੀ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕਮਾਈ ਦਾ ਵੀ ਕੋਈ ਫਾਇਦਾ ਨਹੀਂ।
ਹੂੰ ਸ਼ੁਰੂਆਤ ਕਦੋਂ ਕੀਤੀ ਸੀ ਗੇਮ ਦੀ?
ਸ਼ੁਰੂਆਤ ਮੈਂ ਨੌਵੀਂ ਕਲਾਸ ਵਿੱਚ ਕੀਤੀ ਸੀਗੀ ਅਤੇ ਨੌਵੀਂ ਕਲਾਸ ਵਿੱਚ ਸ਼ੁਰੂਆਤ ਕੀਤੀ ਸੀਗੀ ਅਤੇ ਮੈਂ ਪਲੱਸ ਟੂ ਦੇ ਵਿੱਚ ਹੀ।
ਹਾਂਜੀ ਜੀ, ਸਾਡਾ ਵੱਡਾ ਵੀਰ ਆ ਇਹ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਇਸ ਚੀਜ਼ ਦੀ ਕਿ ਆਸਟ੍ਰੇਲੀਆ ਤੋਂ ਵੱਡਾ ਵੀਰ ਸਾਡਾ ਗੋਲਡ ਮੈਡਲ ਜਿੱਤ ਕੇ ਆਇਆ ਵਾ, ਅਤੇ ਅਸੀਂ ਇਹਨਾਂ ਨੂੰ ਅੱਜ ਬਹੁਤ ਸਵਾਗਤ ਕੀਤਾ ਵਾ।
ਹੂੰ ਹੂੰ
ਅਤੇ ਅਸੀਂ ਵੀ ਇਹਨਾਂ ਦੇ ਵੱਲ ਵੇਖ ਕੇ ਜਿੰਮ ਜਾਂਦੇ ਹਾਂ।
ਹੂੰ
ਅਸੀਂ ਤਾਂ ਬਹੁਤ ਛੋਟੇ ਇਹਨਾਂ ਤੋਂ ਸਗੋਂ, ਅਤੇ ਇਹਨਾਂ ਵੱਲ ਵੇਖ ਕੇ ਅਸੀਂ ਵੀ ਮਿਹਨਤ ਚਾਲੂ ਕੀਤੀ ਆ ਅਤੇ ਬਹੁਤ ਸਾਰਾ ਸਾਨੂੰ ਮਾਣ ਆ ਵੱਡੇ ਵੀਰ 'ਤੇ ਕਿ ਇਹਨਾਂ ਨੇ ਬਹੁਤ ਜ਼ਿਆਦਾ ਨਾਂ ਰੋਸ਼ਨ ਕੀਤਾ ਆਪਣਾ।
ਹੂੰ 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 ਮਤਲਬ ਤੁਸੀਂ ਜਦੋਂ ਜਿਮ ਦੀ ਸ਼ੁਰੂਆਤ ਕੀਤੀ, ਇਹਨਾਂ ਤੋਂ ਮੋਟੀਵੇਟ ਹੋ ਕੇ ਕੀਤੀ?
ਹਾਂਜੀ ਹਾਂਜੀ, ਇਹਨਾਂ ਤੋਂ ਬਹੁਤ ਜ਼ਿਆਦਾ ਸਾਨੂੰ ਸਿੱਖਣ ਤੋਂ ਮਿਲਿਆ ਵਾ ਅਤੇ ਸਾਨੂੰ ਬਹੁਤ ਜ਼ਿਆਦਾ ਮਾਣ ਆ, ਸਾਡੇ ਉਸਤਾਦ ਹੀ ਆ ਜੀ।
ਭਾਜੀ, ਅਸੀਂ ਵੀਰੇ ਨੂੰ ਸ਼ੁਰੂ ਤੋਂ ਨਿੱਕੇ ਹੁੰਦਿਆਂ ਤੋਂ ਹੀ ਚਲੋ ਵੇਖਦੇ ਆਉਂਦੇ, ਸਾਡਾ ਵੱਡਾ ਭਰਾ ਆ, ਹਨਾ, ਕਿੰਨੀ ਇਹਨਾਂ ਨੇ ਮਿਹਨਤ ਕੀਤੀ ਆ ਤੇ ਕਿੱਥੋਂ ਕਿੱਦਾਂ ਇਹਨਾਂ ਨੇ ਗੇਮ ਕਰਕੇ ਆਉਣੀ, ਹਨਾ, ਕਿੱਦਾਂ ਇੱਥੋਂ ਇੱਥੋਂ ਜਲੰਧਰ ਜਾਂਦੇ ਸੀਗੇ, ਉੱਥੇ ਜਾ ਕੇ ਇਹਨਾਂ ਨੇ ਗੇਮ ਕਰਕੇ ਆਉਣੀ, ਹਨਾ, ਡੇਲੀ ਅਪ ਡਾਊਨ ਮਾਰਦੇ ਰਹੇ ਆ।
ਹੂੰ
ਉਹ ਮਿਹਨਤ ਆ, ਅੱਜ ਉਹ ਮਿਹਨਤ ਦੇ ਕਰਕੇ ਹੀ ਵੀਰਾ ਅੱਜ ਇੱਥੇ ਆ, ਹਨਾ, ਤਾਂ ਅੱਜ ਐਡੇ ਲੈਵਲ ਦੇ ਉੱਤੇ ਖੇਡ ਕੇ ਆਇਆ ਹੋਇਆ ਵੀਰਾ।
ਹੂੰ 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 ਗਰਮੀ ਸਰਦੀ ਦੇ ਵਿੱਚ ਲਗਾਤਾਰ ਜਾਰੀ ਰਹੀ ਗੇਮ ਇਹਨਾਂ ਦੀ?
ਹਾਂਜੀ। ਬਿਲਕੁਲ ਜੀ, ਕਦੀ ਇਹਨਾਂ ਨੇ ਅਹ, ਕਦੀ ਨਹੀਂ ਇਹ ਰੁਕੇ, ਬਸ ਚੱਲਦਾ ਰਿਹਾ ਕੰਮ।